ਨੀ ਕਸ਼ਮੀਰਾ, ਤੂੰ ਕਿੱਧਰੋਂ?
ਵੇਖ ਹਾਏ ਓਏ, ਠੀਕ ਆ।
ਹਾਏ ਨੀ ਭੈਣੇ, ਤੂੰ ਕਿੱਧਰੋਂ ਆ ਗਈ ਭੈਣੇ?
ਹਾਏ ਨੀ,
ਨੀ ਆ ਬੜੇ ਵਾਲ ਵੂਲ ਕਰਵਾ ਕੇ ਆਈ ਆ।
ਮੈਂ ਤਾਂ ਉਹ ਤਾਂ ਮੁੰਨ ਕੋ ਕਰਾ ਕੇ ਆਈ ਆਵਾਜ਼।
ਆ ਸੋਹਣੀ ਭੈਣੇ, ਆ ਚੁੰਨੀ ਆ ਹੁਣ ਲਈ ਆ?
ਹਾਂ,
ਨੀ ਤੂੰ ਤੇ ਨਵੀਂ ਵਿਆਹੀ ਲੱਗਣ ਡਈ ਸੁੱਖ ਨਾ ਭੈਣੇ।
ਆਹੋ, ਨਹੀਂ ਨਵੀਂ ਲਈ ਆ ਮੈਂ ਚੁੰਨੀ। ਉਹ ਵੇਖੋ, ਮੈਂ ਸੋਹਣੀ ਲੱਗੀ? ਨਹੀਂ ਦੱਸੋ ਵੇਖੋ।
ਹਾਂ, ਨਵੀਂ ਵਿਆਹੀ ਲੱਗਣ ਡਈ
ਆ
ਭੂਆ ਮੇਰੇ ਵਾਸਤੇ
ਬੜੀ। ਭੂਈ ਵੇਖ ਕਿੰਨੀ ਸੋਹਣੀ ਲੱਗਣ ਡਈ, ਕਿਊਟ ਭੂਈ ਲੱਗਣ ਡਈ, ਕੈਨੇਡਾ ਤੋਂ ਆਈ ਭੂਈ।
ਇਹ ਤੂੰ ਚੁੰਨੀਆਂ ਕਿੱਧਰ ਨੂੰ ਕੀਤੀਆਂ ਵਾ? ਕੀ ਗੱਲ ਆ?
ਭੂਆ ਮੇਰੇ ਵਾਸਤੇ ਕੁਛ ਲੈਂਦਾ ਵਾ।
ਲਿਆਂਦਾ ਖਲੋ, ਇੱਕ ਮਿੰਟ ਰੁਕ ਜਾਓ।
ਮੈਂ ਜਿਹੜੀਆਂ ਤੂੰ ਭੈਣੇ ਬਾਹਰੋਂ ਐਨਕਾਂ ਭੇਜੀਆਂ, ਮੈਂ ਤੇ ਉਹ ਲਾ ਲਾ ਕੇ ਵੇਖਣ ਡਈ ਸੀਗੀ ਤੇ ਵੇਲਾ ਤੈਨੂੰ ਯਾਦ ਹੀ ਕੀਤਾ ਤਾਂ ਤੂੰ ਆ ਗਈ ਭੈਣੇ।
ਲਾ ਲਾ ਆ ਬਈ ਆ ਵੀ ਲਿਆਂਦਾ ਮੈਂ ਸੂਟ ਤੇਰੇ ਲਈ ਆ ਵੀ।
ਹਾਂ
ਨੀ ਮੇਰੇ ਲਈ ਕੁਛ ਨਹੀਂ ਲਿਆਈ?
ਲਿਆਂਦਾ। ਨਹੀਂ, ਉਹ ਕੇਲੇ ਲਿਆਂਦੇ, ਰਾਹ 'ਚ ਡਿੱਗ ਗਏ।
ਹਾਂ,
ਕੇਲੇ ਲਿਆਂਦੇ, ਰਾਹ ਵਿੱਚ ਡਿੱਗ ਪਏ, ਹੁਣ ਕੀ ਕਰੀਏ?
ਅੱਛਾ।
ਆਹੋ।
ਮੰਮੀ, ਆ ਸੋਹਣੀ ਨਾ।
ਨਹੀਂ ਤੇ ਸੋਹਣੀ।
ਨੀ ਕਿਤੇ ਚਾਹ ਚੂਹ ਵੀ ਕਿਸੇ ਨੂੰ ਪੁੱਛ ਲਿਆ ਕਰੋਗੇ ਤੁਸੀਂ? ਕਪਾਚੇ ਇਹੋ ਚੀਜ਼ਾਂ ਮੰਗਣ ਡੀਆਂ।
ਨੀ ਭੈਣੇ, ਇਹੋ ਚੀਜ਼ਾਂ ਮੰਗਦੇ, ਚਾਹ ਬਣਾਉਨੇ ਆ, ਦੋ ਕੁ ਮਿੰਟ ਰੁਕ ਜਾ, ਬੈ ਖੜੋ ਲੈ।
ਆ ਵੀ ਮੇਰਾ
ਨੀ ਤੂੰ ਤੇ ਮੇਕਅਪ ਖਰੇ ਕੋਟਨ ਕਰਾਇਆ ਵਾ।
ਚਾਹ ਚੂਹ ਬਣਾ। ਉਹ ਮੇਰੀ ਗੱਲ ਸੁਣੋ, ਉੱਧਰ ਗੱਲਾਂ ਕਰਨ ਡੀਆਂ ਉਹ ਆਂਦੀਆਂ।
ਅੱਛਾ, ਹਾਂ।
ਆਹੋ, ਉਹਦੇ
ਨੀ ਭੈਣਾ, ਮੇਕਅਪ ਵੇਖਾਂ ਮੈਂ ਬੜਾ ਕਰਵਾ ਕੇ ਆਈ, ਤੂੰ ਤਾਂ ਲਿਸ਼ਕਣ ਬੜੀ ਡਈ ਭੈਣੇ।
ਆਏ ਮੈਂ ਸੱਚੀ ਲਿਖਣ ਦੀ ਵੇਖੋ।
ਹਾਂ ਹਾਂ, ਵੇਖ ਸ਼ੀਸ਼ੇ 'ਚ ਕਿੰਨੀ ਸੋਹਣੀ ਲੱਗਣ ਡਈ ਜਮਾਂ ਹੀ।
ਆਈ ਯੂ ਗੱਲਾਂ ਕਰਨ ਉੱਥੇ ਸਾਰੇ ਜਾਣੇ।
ਭਾਈਆ ਕਿੱਥੇ ਗਿਆ ਸੀਗਾ?
ਉਹ ਗਿਆ ਸ਼ਹਿਰ, ਸ਼ਹਿਰ ਗਿਆ ਅੰਮ੍ਰਿਤਸਰ।
ਅੱਛਾ।
ਉਹ ਕਹਿੰਦੇ ਉਹ ਤੋਂ ਲੈਣ ਗਿਆ ਵਾ, ਸੌਦਾ ਸੁਦਾ ਲੈਣ ਗਿਆ।
ਹਾਂ
ਸੌਦਾ ਸਾਰਾ ਖਤਮ ਹੋਇਆ, ਸਿਲੰਡਰ ਵੀ ਖਤਮ ਹੋਇਆ ਤੇ ਔਂਤਰਾ ਕਿਤੇ ਕੰਮ ਵੀ ਨੀ ਕਰਦਾ।
ਹਾਂ ਹਾਂ।
ਉਹਨੂੰ ਮੈਂ ਕਿਹਾ ਮੈਂ ਕੰਮ ਕੁਮ ਕਰ ਲਾ ਕਿਤੇ, ਨਹੀਂ ਜਾਣਾ ਵਾ ਕਿਤੇ। ਉਹ ਕਹਿੰਦੀ ਤੂੰ ਕਹਿੰਦਾ ਤੂੰ ਕੱਲੀ ਤੁਰੀ ਜਾ ਜਿੱਥੇ ਮਰਜੀ।
ਅੱਛਾ। ਨੀ ਭੈਣੇ, ਤੂੰ ਤਾਂ ਇੰਨੀ ਲਿਸ਼ਕੀ, ਭਾਵੇਂ ਕੋਈ ਰਾਹ 'ਚ ਫੜ ਲੈਂਦਾ ਤੈਨੂੰ।
ਉਹ ਮੈਨੂੰ ਕਿੱਥੇ ਫੜਨਾ ਕਿਸੇ ਨੇ, ਮੈਂ ਤੈਨੂੰ ਫੜ ਲੈਣਾ ਜਾ।
ਹਾਂ ਹਾਂ, ਤੂੰ ਤਾਂ ਭੈਣੇ ਤਿਆਰ ਹੀ ਬੜੀ ਹੋਈ, ਮੇਕਅਪ ਹੀ ਬੜਾ ਕਰਾ ਕੇ ਆਈ ਆ।
ਏਦਾਂ ਹੀ ਆ, ਦਿਹਾੜੀ ਕੱਲ੍ਹ ਲਾ ਕੇ ਆਇਆ ਤੇ ਤੋਂ
ਤੂੰ ਸੱਚ ਫੋਨ 'ਚ ਦੱਸਣ ਦੀ ਸੀ ਬੱਛ ਵਾਲਾ ਬੜਾ ਹੱਸਣ ਡਿਆ, ਕਿ ਤੂੰ ਹੱਸਣ ਡਿਆ ਸੀ?
ਪਤਾ ਨੀ ਕਿਉਂ ਛੰਦਿਆ ਡਰਾਈਵਰ ਇਹਨੂੰ ਪਰੀ ਨੂੰ ਮੈਂ ਫੋਨ ਕੀਤਾ, ਮੈਂ ਪਰੀ ਕੀ ਲਿਆ? ਕਹਿੰਦੀ ਮੈਂ ਇੰਨੇ ਸੂਟ ਲਿਆ। ਬਸ ਠੀਕ ਆ। ਹਾਂ, ਚਲੋ ਲੈ ਕੇ ਮੈਂ ਕੱਲ ਲਿਆਉਂਗੀ ਨਾ।
ਅੱਛਾ,
ਹਾਂ, ਤੇ ਹੁਣ ਚਾਹ ਚੂਹ ਪਿਆ ਦੋ ਫਿਰ।
ਠੀਕ ਆ। ਅੱਛਾ,
ਭੂਆ, ਤੁਹਾਡਾ ਟੁੱਟ ਗਿਆ ਈ ਓ।
ਕੋਈ ਨੀ ਟੁੱਟ ਗਿਆ ਤੇ ਕੋਈ ਨੀ ਟੁੱਟ ਗਿਆ, ਮੈਂ ਨਾ ਪਾਉਂਗੀ।
ਭੂਆ ਇਹ ਬਾਹਰੋਂ ਲਿਆਂਦਾ ਵਾ?
ਆਹੋ, ਬਾਹਰੋਂ ਲੈਂਦਾ ਫਰਸ਼ਾ ਵੇਖੋ, ਬਾਹਰੋਂ ਲੈਂਦਾ ਵੇਖੋ।
ਹਾਂ, ਭੂਆ ਦਾ ਨਵਾਂ ਲੈ ਕੇ ਆਈ ਆ।
ਹਾਂ,
ਭੂਆ, ਮੇਰੇ ਵਾਸਤੇ ਕੋਈ ਨਹੀਂ ਪਰਸ ਲੈਂਦਾ ਆਪਣੇ ਵਾਸਤੇ।
ਕੋਈ ਨੀ ਲੈ ਕੇ ਆਊਂ। ਉਹ ਮੇਰੀ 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 ਗੱਲ ਤੇ ਸੁਣ।
ਨੀ ਭੈਣਾ, ਮੈਂ ਤੇ ਹੈਰਾਨ ਰਹਿ ਗਈ ਆ, ਤੂੰ ਏਡੀ ਦੂਰੋਂ ਬਠਿੰਡੇ ਕੱਲੀ ਆ ਗਈ ਆ।
ਉਹ ਤੇ ਕੱਲੀ ਨਹੀਂ ਆਉਣਾ, ਹੋਰ ਚਾਰ ਜਣੇ ਨਾਲ ਲੈ ਕੇ ਆਉਣੇ ਮੈਂ।
ਮੈਂ ਤੇ ਕਿਹਾ ਖਰੇ ਨਾਲ ਆਉਂਦਾ ਹੋਣਾ ਕੋਈ।
ਲੈ ਸੁਣ ਲਓ, ਕਹਿੰਦੀ ਚਾਰ ਜਣੇ ਨਾਲ ਲੈ ਕੇ ਆਓ ਹੁਣ।
ਭੈਣਾ, ਤੂੰ ਮੈਨੂੰ ਵੀ ਪੁੱਛ ਲਿਆ ਕਰ ਕੋਹ, ਮੇਰਾ ਤਾਂ ਬਹੁਤ ਮਾੜਾ ਹਾਲ, ਮੇਰਾ ਤਾਂ ਦੀਪੂ ਨਹੀਂ ਲੱਭਣ ਡਿਆ।
ਕੀ ਹੋਇਆ ਵਾ?
ਨੀ ਭੈਣਾ, ਕਦੋਂ ਦਾ ਮੇਲਾ ਵੇਖਣ ਦਾ, ਖਰੇ ਕਿੱਥੇ ਖੱਜਲ ਹੁੰਦਾ ਫਿਰਦਾ, ਲੈ ਲੱਥ ਜਾਣਾ, ਲੱਭਾ ਹੀ ਨਹੀਂ ਭੈਣੇ।
ਕੋਈ ਨੀ ਵੇ ਲੱਭ ਲੈਨੇ ਆ, ਟੈਨਸ਼ਨ ਨਾ ਲੈ। ਬਾਕੀ ਉਹ ਟੁੱਟ ਪੈਣਾ, ਕੰਮ ਕੁਮ ਕਰਦਾ ਨੀ ਕੋਈ, ਨਾ ਕੋਈ ਸੌਦਾ ਲਿਆ ਕੇ ਪਤਾ ਨੀ ਕੀ ਕਰਦਾ ਉਹ।
ਹਾਂ, ਅੱਛਾ। ਨੀ ਤੂੰ ਤੇ ਆ ਮੈਂ ਆ ਆ ਜੇ ਸੌਦਾ ਨਹੀਂ ਲੈ ਕੇ ਦਿੰਦਾ ਤਾਂ ਆ ਕਿੱਥੋਂ ਕਰਵਾ ਕੇ ਆਈ ਆ?
ਇਹ ਮੈਂ ਪਾਲੇ ਕੋ ਕਰਵਾ ਕੇ ਆਈ ਉਹਦੇ ਕੋਲ,
ਹਾਂ ਹਾਂ,
ਭੂ- ਭੂਆ, ਇਹ ਤੇ ਬੜੇ
ਮੋਨੂ ਕੋ।
ਅੱਛਾ।
ਸੋਹਣੇ ਜਿਹੇ ਆ।
ਸੋਹਣਿਆ ਕੋਈ ਨੀ,
ਹਾਂਜੀ ਭੂਆ।
ਨੀ ਵਾਲਾਂ ਨੂੰ ਛੇੜ ਨਾ, ਖਰਾਬ ਹੋ ਜਾਣਗੇ ਭੂਆ ਦੇ।
ਸੋਹਣੇ ਆ ਤੇ ਐਵੇਂ ਹੱਥ ਨਾ ਲਾ, ਖਰਾਬ ਹੋ ਜਾਣਗੇ ਫੇਰ। ਤੁਸੀਂ ਕਰਵਾ ਜਨੇ ਫੇਰ ਤੁਸੀਂ ਹੱਥ ਲਾ ਜਨੇ ਵਾਲਾਂ ਨੂੰ ਤੁਸੀਂ ਤੇ।
ਠੀਕ ਆ ਭੂਆ। ਭੂਆ, ਮੇਰੇ ਕੋਲ ਲੈਣਾ ਕੁਛ?
ਹੈਂ ਹੈਂ ਚਾਹ ਚੂਹ ਤੇ ਪਿਆਲ ਦੀ ਹੁਣੇ।
ਮੇਰੇ ਕੋਲ ਹੈਗੀ ਆ ਵਾ। ਰੁਕ, ਮੈਂ ਤੇਰੇ ਵਾਸਤੇ ਕੁਛ ਲੈ ਕੇ ਆਈ।
ਕੀ ਲੈ ਕੇ ਆਈ ਆ ਤੂੰ?